ਜਿਹੜੀ ਇਹਦੀ ਹੋਰ ਪੁਛਗਿਛ ਹੋਈ ਉਹ ਚ ਇਹ ਗੱਲ ਸਾਹਮਣੇ ਆਈ ਵੀ 2024 ਦੇ ਵਿੱਚ ਇਹ ਦੁਬਈ ਚਲਾ ਗਿਆ ਸੀਗਾ ਉਸ ਤੋਂ ਬਾਅਦ ਆ ਕੇ ਇਹਨੇ ਮਕਬੂਲਪੁਰੇ ਵਾਲਾ ਜਿਹੜਾ 307 ਅਟੈਂਪਟ ਟੂ ਮਰਡਰ ਦਾ ਕੇਸ ਇਹਦੇ ਖਿਲਾਫ ਦਰਜ ਹੋਇਆ ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ ਉਸ ਤੋਂ ਬਾਅਦ ਇਹ ਦਾ ਜਿਹੜਾ ਸੰਪਰਕ ਕਾਰਨ ਭਈਏ ਨਾ ਹੋਇਆ ਜਿਹਨੂੰ ਪਹਿਲਾਂ ਆਪਾਂ ਛਾਟਾ ਪੁਲਿਸ ਵੱਲੋਂ ਕਮਿਸ਼ਨਰ ਪੁਲਿਸ ਅੰਮ੍ਰਿਤਸਰੋਂ ਪਹਿਲਾਂ ਵੀ ਫੜਿਆ ਗਿਆ ਕਰਨ ਭਈਆ ਔਰ ਉਹਦੇ ਨਾਲ ਜੋਬਨ ਤੇ ਮਨਜੀਤ ਇਲੀਅਸ ਭੋਲਾ ਇਹ ਆਪਾਂ ਫੜੇ ਸੀ ਪਹਿਲਾਂ ਵੀ ਛਾਟੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ ਇਹਦੀ ਜਿਹੜੀ ਡਿਟੇਲਡ ਪੁੱਛ ਗਏ ਤਾਂ ਹੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਕੀ ਹੈ ਇਹਦੇ ਆ ਸੰਪਰਕ ਜਦੋਂ ਦੁਬਈ ਗਿਆ ਸੀ ਫਿਰ ਵਾਪਸ ਆਇਆ ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਸ ਨਾਲ ਹੋ ਗਿਆ ਜਿਹਦੇ ਰਾਹੀ ਇਹਨੇ ਕੋਆਰਡੀਨੇਟਸ ਵਕ ਵਕ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ ਜੋਦੀ ਪੁੱਛ ਕੇ ਚਾਹੀ ਹੈ ਕਿ ਵੱਡੀਆਂ ਕਨਸਾਈਨਮੈਂਟਸ ਈਵਨ 30 ਕਿਲੋ 18 ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ ਇਹ ਨੂੰ ਡਿਸਟ੍ਰਿਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ ਤਿੰਨ ਫੋਨ ਸੀਗੇ ਇਹਦੇ ਕੋਲ ਲੱਕੀ ਕੋਲ ਜਦੋਂ ਫੜਿਆ ਗਿਆ ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਜਦੋਂ ਪਤਾ ਲੱਗਾ ਪੁਲਿਸਮੈਨ ਤੋੜ ਦਿੱਤੇ ਤੰਦ ਚ ਮਾਰ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਜੇ ਜਿਹੜਾ ਤੀਜਾ ਨਾਲ ਸਾਥੀ ਮਾਨਿਕ ਉਹ ਜੇ ਪੱਜਿਆ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇੱਥੇ ਤੋਂ ਹੋਰ ਪੁੱਛਗਿੱਛ ਕੀਤੀ ਗਈ ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੈ ਹੀਰੋਇਨ ਦੀ ਉਹ ਸੰਬੰਧ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ ਜਿਹੜੇ ਆਪਾਂ ਮੌਕਾ ਖੜੇ ਗੁਰੂ ਕੀ ਵਡਾਲੀ ਦਾ ਏਰੀਆ ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਕਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਪੱਜਣ ਦੀ ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅਗੇ ਹਿਰਨ ਦੀ ਜਿਹੜੀ ਛਪਾਈ ਹੋਈ ਖੇਪ ਨੂੰ ਲੱਭਣ ਲੱਗੇ ਤਾਂ ਨੇ ਇੱਕ ਜਿਹੜਾ ਸਾਡਾ ਜੈਬੀਰ ਹੈਗਾ ਐਸਆਈ ਉਹਦਾ 38 ਬੋਰ ਦਾ ਰਿਵਾਲਵਰ ਸੀ ਉਹ ਖੋ ਕੇ ਭੱਜ ਪਿਆ ਇਹਨੇ ਪੁਲਿਸ ਤੇ ਫਾਇਰ ਕੀਤਾ ਮੁੜ ਕੇ ਜਿਹੜਾ ਲਖਵਿੰਦਰ ਪਾਲ ਐਸਆਈ ਹੈ ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ ਉਸਦੇ ਜਵਾਬੀ ਫਾਇਰ ਤੇ ਇਹਨੇ ਫੇਰ ਖੋਏ ਹੋਏ ਜਿਹੜਾ ਰਿਵਾਲਵਰ ਨਾਲ ਪੁਲਿਸ ਤੇ ਫਾਇਰ ਕੀਤਾ ਤੋ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰਪਾਲ ਨੇ ਕੀਤਾ ਜੋ ਇਹਦੇ ਇੰਜਰਡ ਹੋਇਆ ਜਿਸ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਜੇ ਮਾਨਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ ਚਾਹੇ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮੱਗਲਰਜ਼ ਦੇ ਉਹ ਜਿਹੇ ਅਸੀਂ ਰਿਵੀਲ ਨਹੀਂ ਕਰ ਰਹੇ ਪਰ ਇਸ ਤੋਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲ ਇੰਟੈਂਟਡ ਡਰਗ ਘਾਟਲ ਸੀਗਾ ਇਹਦਾ ਆਪਰੇਟ ਕਰ ਰਿਹਾ ਬੜਾ ਮਤਲਬ ਮੈਂ ਸਮਝਦਾ ਵੀ ਬਹੁਤ ਹੀ ਵੱਡੇ ਪੱਧਰ ਤੇ ਇਹ ਡ੍ਰੋਪਿੰਗਸ ਕਰਵਾ ਕੇ ਪਿਕਅਪ ਕਰਕੇ ਅੱਗੇ ਵੇਚ ਰਿਹਾ ਸੀ ਸਰ ਟੋਟਲ ਕਿੰਨੇ ਫਾਇਰ ਹੋਏ ਦੋ ਮਾਸੇ ਜੀ ਦੋ ਫਾਇਰ ਇਧਰੋਂ ਹੋਏ ਆ ਤੇ ਤੀਜਾ ਲਖਵਿੰਦਰਪਾਲ ਨੇ ਕੀਤਾ ਵਰਨਿੰਗ ਤੋਂ ਬਾਅਦ ਸਰ ਕਿੰਨੇ ਟਾਈਮ ਕਿੰਨੇ ਕੋਈ ਦੱਸੋ ਸਾਢੇ 10 ਦਾ ਜੀ